ਸਾਡੇ ਬਹੁਤ ਹੀ ਪਿਆਰੇ ਬੱਚੇ ਬੈਠੇ ਨੇ, ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਅਸੀਂ ਇੱਥੇ ਜੋ ਸਾਡੇ ਚੇਅਰਮੈਨ ਸਾਹਿਬ ਆਏ ਨੇ ਉਦਘਾਟਨ ਕਰਨ, ਬਹੁਤ ਹੀ ਖੁਸ਼ੀ ਦੀ ਗੱਲ ਹੈ। ਮੈਂ ਦੱਸਣਾ ਚਾਹੁੰਦੀ ਹਾਂ ਜੀ, ਜਦੋਂ ਸਾਡੀ ਸਰਕਾਰ ਬਣੀ ਸੀ ਤੇ ਸਭ ਤੋਂ ਪਹਿਲਾਂ ਉਹਨਾਂ ਦਾ ਮੇਨ ਸਾਡੇ ਚੋਣ ਮੈਨੀਫੈਸਟੋ 'ਚ ਇਹੀ ਕਿਹਾ ਗਿਆ ਸੀ ਕਿ ਅਸੀਂ ਹੈਲਥ ਤੇ ਐਜੂਕੇਸ਼ਨ ਡਿਪਾਰਟਮੈਂਟ ਤੇ ਬਹੁਤ ਵਧੀਆ ਢੰਗ ਨਾਲ ਅਸੀਂ ਅੱਗੇ ਲੈ ਕੇ ਆਵਾਂਗੇ, ਤੇ ਉਹ ਸੱਚਮੁੱਚ ਹੀ ਅੱਜ ਉਹ ਸਾਬਤ ਹੋ ਰਿਹਾ, ਸੱਚ ਹੋ ਰਿਹਾ। ਜੋ ਜੋ ਕਿਹਾ ਸੀ ਉਹ ਉਸ ਤੋਂ ਵੱਧ ਹੋ ਰਿਹਾ। ਬਹੁਤ ਸਾਰੇ ਸਕੂਲ ਸੀ ਜੋ ਪਿਛਲੇ ਦਿਨਾਂ 'ਚ, ਪਿਛਲੇ ਸਾਲਾਂ ਤੋਂ, ਪਿਛਲੀਆਂ ਸਰਕਾਰਾਂ ਦੇ ਟਾਈਮ ਤੇ ਤੁਸੀਂ ਜਾਣਦੇ ਸੀ ਕਿ ਕਈ ਥਾਵਾਂ ਤੇ ਫਰਨੀਚਰ ਜੇ ਟੁੱਟਾ ਸੀ ਤੇ ਟੁੱਟੇ ਤੇ ਹੀ ਟੀਚਰ ਬਿਠਾਈ ਜਾ ਰਹੇ ਸੀ ਬੱਚਿਆਂ ਨੂੰ, ਚਾਰ ਦੀਵਾਰੀ ਨਹੀਂ ਸੀ ਸਕੂਲਾਂ ਦੇ ਵਿੱਚ। ਬਹੁਤ ਮਾੜੀ ਹਾਲਤ ਸੀ ਸਕੂਲਾਂ ਦੀ। ਕੋਈ ਵੀ ਐਜੂਕੇਸ਼ਨ ਵੱਲ ਜਾਂ ਸਰਕਾਰੀ ਬੱਚਿਆਂ ਨੂੰ, ਸਰਕਾਰੀ ਸਕੂਲ ਦੇ ਬੱਚਿਆਂ ਨੂੰ ਤੇ ਉਹ ਐਵੇਂ ਹੀ ਸਮਝਦੇ ਸੀ ਕਿ ਬਸ ਇਹ ਨਾਂ ਦੇ ਹੀ ਸਕੂਲ ਨੇ ਜਾਂ ਟੀਚਰ ਨੇ, ਜਦ ਕਿ ਸਾਡੇ ਜਿਹੜੇ ਟੀਚਰ ਨੇ ਉਹ ਬਹੁਤ ਹੀ ਐਜੂਕੇਟਡ ਟੀਚਰ ਨੇ। ਉਹਨਾਂ 'ਚ ਬਹੁਤ ਹੀ ਜ਼ਿਆਦਾ ਇਹ ਬੱਚਿਆਂ ਨੂੰ ਅੱਗੇ ਲਿਜਾਣ ਦਾ ਹੋਰ ਰੁਤਬਾ ਰੱਖਦੇ ਨੇ, ਪਰ ਸਰਕਾਰਾਂ ਦਾ ਕੋਈ ਵੀ ਧਿਆਨ ਨਹੀਂ ਸੀ ਇਸ ਪਾਸੇ। ਹੁਣ ਸਾਡੇ ਆਮ ਆਦਮੀ ਪਾਰਟੀ ਦੀ ਸਰਕਾਰ ਨੇ, ਸੀਐਮ ਸਾਹਿਬ ਨੇ ਜੋ ਸਕੂਲਾਂ ਦਾ ਮਿਆਰ ਚੁੱਕਿਆ, ਬਹੁਤ ਹੀ ਚੰਗਾ ਲੱਗਦਾ ਸਾਨੂੰ ਵੀ। ਸਾਡਾ ਵੀ ਸਿਰ ਸਾਡਾ ਮਾਣ ਨਾਲ ਉੱਚਾ ਹੁੰਦਾ ਹੈ ਵੀ ਅਸੀਂ ਇਸ ਸਰਕਾਰ ਦਾ ਹਿੱਸਾ ਵਾਂ ਤੇ ਟੀਚਰਾਂ ਨੂੰ, ਸਕੂਲਾਂ ਨੂੰ ਜਾਂ ਹੈਲਥ ਨੂੰ ਬਹੁਤ ਹੀ ਅੱਗੇ ਲੈ ਕੇ ਆਂਦਾ। ਬਹੁਤ ਸਾਰੇ ਸਕੂਲਾਂ ਜਦੋਂ ਅਸੀਂ ਦੇਖਦੇ ਹਾਂ ਕਿ ਚਾਰ ਦੀਵਾਰੀਆਂ ਬਣੀਆਂ, ਬਹੁਤ ਸੋਹਣੇ ਕਮਰੇ ਪੈ ਗਏ ਨੇ, ਇਹ ਸਾਰਾ ਸਰਕਾਰ ਦੇ ਉੱਦਮ ਨਾਲ ਹੀ ਹੋਇਆ। ਮੈਂ ਇਹਨਾਂ ਦੇ ਪਿੱਛੇ ਆਪਣੇ ਟੀਚਰ ਜੇ ਸਾਡੇ ਬਹੁਤ ਸਤਿਕਾਰਯੋਗ ਟੀਚਰ ਨੇ, ਇਹਨਾਂ ਦਾ ਵੀ ਬਹੁਤ ਵੱਡਾ ਹੱਥ ਸਮਝਦੀ। ਇਕੱਲੇ ਅਸੀਂ ਪੈਸਿਆਂ ਨਾਲ ਹੀ ਐਜੂਕੇਸ਼ਨ ਨੂੰ ਅੱਗੇ ਨਹੀਂ ਲਿਜਾ ਸਕਦੇ। ਇਹ ਬੱਚੇ ਸਾਡੇ ਜੋ ਮਿਆਰ ਇਹਨਾਂ ਉੱਚਾ ਕਰਨ ਵਾਲੇ ਟੀਚਰ ਸਾਡੇ ਵਿੱਚ ਬੈਠੇ ਨੇ। ਮੈਂ ਇਹੀ ਰਿਕੁਐਸਟ ਕਰਦੀ ਹਾਂ ਕਿ ਅਸੀਂ ਹੋਰ ਇਹਨਾਂ ਸਕੂਲਾਂ ਨੂੰ ਉੱਚਾ ਚੁੱਕੀਏ। ਜੋ ਪੇਰੈਂਟਸ ਸਾਡੇ ਕੋਲ ਆਉਂਦੇ ਨੇ, ਟੀਚਰਾਂ ਦੇ ਕੋਲ ਪੀਟੀਐਮ ਚ ਆਉਂਦੇ ਨੇ, ਇਹੀ ਵੱਧ ਤੋਂ ਵੱਧ ਉਹ ਅੱਗੇ ਕਰਿਆ ਕਰਨ ਵੀ।